Inside candlestick pattern ਬਹੁਤ ਵਧੀਆ ਕੈਂਡਲਸਟਿਕ ਪੈਟਰਨ ਆ ਤੇ ਇਹ ਦੋਨਾਂ ਟ੍ਰੈਂਡ ਦੇ ਵਿੱਚ ਕੰਮ ਕਰਦਾ ਹੈ। ਡਾਊਨ ਟ੍ਰੈਂਡ ਦੇ ਵਿੱਚ ਦੇਖੋ ਇੱਥੇ ਆ ਤੇ ਅਪ ਟ੍ਰੈਂਡ ਦੇ ਵਿੱਚ ਦੇਖੋ ਇੱਥੇ ਆ। ਸੋ ਭਾਵੇਂ ਅਪ ਟ੍ਰੈਂਡ ਆ ਭਾਵੇਂ ਡਾਊਨ ਟ੍ਰੈਂਡ ਆ, ਦੋਨਾਂ ਦੇ ਵਿੱਚ ਤੁਹਾਨੂੰ ਇਹ ਟ੍ਰੇਡ ਦਊਗਾ। ਤੇ ਸਭ ਤੋਂ ਵੱਡੀ ਗੱਲ, ਬਹੁਤ ਸਾਰੇ ਲੋਕਾਂ ਨਾਲ ਇਹ ਚੀਜ਼ ਹੁੰਦੀ ਆ ਕਿ ਦੇਖੋ ਇੱਕ ਵਧੀਆ ਟ੍ਰੇਡ ਬਣੀ ਤੇ ਪਰ ਉਹ ਨਿਕਲ ਜਾਂਦੀ ਧਿਆਨ ਦੇ ਵਿੱਚੋਂ, ਤੇ ਫਿਰ ਉਸ ਤੋਂ ਬਾਅਦ ਲੋਕਾਂ ਨੂੰ ਪਛਤਾਵਾ ਹੁੰਦਾ ਤੇ ਬਹੁਤ ਸਾਰੇ ਲੋਕ ਉਸ ਤੋਂ ਬਾਅਦ ਰੈਂਡਮ ਟ੍ਰੇਡ ਕਰਕੇ ਆਪਣਾ ਸਟਾਪ ਲਾਸ ਹਿੱਟ ਕਰਵਾ ਲੈਂਦੇ ਜਾਂ ਫਿਰ ਲਾਸ ਕਰਵਾ ਲੈਂਦੇ ਆ। ਸੋ ਇੱਥੇ ਦੇਖੋ ਐਮ ਪੈਟਰਨ ਬਣਿਆ, ਬਹੁਤ ਵਧੀਆ ਐਮ ਪੈਟਰਨ ਬਣਿਆ। ਸੋ ਇਹਦੇ ਵਿੱਚ ਜਿਨ੍ਹਾਂ ਲੋਕਾਂ ਨੇ ਟ੍ਰੇਡ ਕੀਤੀ ਵਧੀਆ ਪ੍ਰੋਫਿਟ ਕੀਤਾ, ਪਰ ਕੁਝ ਲੋਕਾਂ ਦੀ ਇਹ ਟ੍ਰੇਡ ਨਿਕਲ ਗਈ ਹੋਣੀ। ਜਿਨ੍ਹਾਂ ਦੀ ਇਹ ਨਿਕਲ ਗਈ ਹੋਣੀ, ਜਾਂ ਤਾਂ ਉਹਨਾਂ ਨੇ ਉਸ ਤੋਂ ਬਾਅਦ ਆ ਰੈਂਡਮ ਟ੍ਰੇਡ ਕਰਕੇ ਆਪਣਾ ਲਾਸ ਕਰਵਾ ਲਿਆ ਤੇ ਜਾਂ ਫਿਰ ਉਹਨਾਂ ਨੇ ਉਸ ਤੋਂ ਬਾਅਦ ਆਪਣਾ ਟ੍ਰੇਡ ਕੀਤੀ ਨਹੀਂ ਗੀ, ਪਛਤਾਉਂਦੇ ਰਹੇ। ਸੋ ਪਛਤਾਉਣ ਦੀ ਕੋਈ ਲੋੜ ਨਹੀਂ ਗੀ, ਟ੍ਰੇਡ ਨਿਕਲਣ ਤੋਂ ਬਾਅਦ ਵੀ ਟ੍ਰੇਡ ਫੜਨ ਦਾ ਤਰੀਕਾ ਹੈ Inside Candle. ਸੋ ਦੇਖੋ ਇੱਥੇ ਲਾਲ ਕੈਂਡਲ ਆ। ਹੁਣ Inside Candle ਦੀ ਸਭ ਤੋਂ ਪਹਿਲਾਂ ਪਹਿਚਾਣ ਬਾਰੇ ਆਪਾਂ ਗੱਲ ਕਰ ਲੈਂਦੇ ਆ, ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਇਹਦੇ ਵਿੱਚ ਐਂਟਰੀ ਕਿਵੇਂ ਕਰਨੀ ਹੈ, ਐਗਜ਼ਿਟ ਕਿਵੇਂ ਕਰਨਾ, ਸਟਾਪ ਲਾਸ ਕਿੱਥੇ ਹੋਣਾ ਚਾਹੀਦਾ ਹੈ ਤੇ ਅਪ ਟ੍ਰੈਂਡ ਦੇ ਵਿੱਚ ਕਿਵੇਂ ਇਹ ਕੰਮ ਕਰਦਾ ਉਹਦੀ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਡਾਊਨ ਟ੍ਰੈਂਡ ਦੀ ਗੱਲ ਕਰਦੇ ਹਾਂ। ਸੋ ਡਾਊਨ ਟ੍ਰੈਂਡ ਦੇ ਵਿੱਚ ਦੇਖੋ ਇੱਕ ਲਾਲ ਕੈਂਡਲ ਹੋਊਗਾ, ਇੱਕ ਲਾਲ ਕੈਂਡਲ ਹੋਊਗਾ ਤੇ ਲਾਲ ਕੈਂਡਲ ਦੀ ਬਾਡੀ ਦੇ ਵਿਚਕਾਰ ਆ, ਇੱਥੋਂ ਹਾਈ ਤੇ ਲੋ ਇਹਦਾ ਮਾਰਕ ਕਰ ਲਓ, ਤੇ ਲਾਲ ਕੈਂਡਲ ਦੀ ਬਾਡੀ ਦੇ ਵਿਚਕਾਰ ਇੱਕ ਹਰਾ ਕੈਂਡਲ ਹੋਊਗਾ। ਤੇ ਇਹ ਜਿਹੜਾ ਹਰਾ ਕੈਂਡਲ ਹੈ ਨਾ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ। ਹੁਣ ਦੇਖੋ ਇੱਥੇ ਸ਼ੂਟਿੰਗ ਸਟਾਰ ਵਰਗਾ ਦਿਖਦਾ ਹੈ, ਇਹ ਹੈਮਰ ਵਰਗਾ ਵੀ ਹੋ ਸਕਦਾ ਹੈ ਤੇ ਇਹ ਪੂਰਾ ਹਰਾ ਵੀ ਹੋ ਸਕਦਾ, ਕਿਸੇ ਵੀ ਤਰ੍ਹਾਂ ਦਾ ਹੋ ਸਕਦਾ। ਪਰ ਸ਼ਰਤ ਇਹ ਆ ਕਿ ਜਿਹੜਾ ਲਾਲ ਕੈਂਡਲ ਦਾ ਹਾਈ ਤੇ ਲੋ ਬਣਦਾ ਨਾ ਉਹਦੇ ਵਿਚਕਾਰ ਵਿਚਕਾਰ ਹੋਣਾ ਚਾਹੀਦਾ। Inside Candle ਮਤਲਬ ਕਿ ਪਿਛਲੇ ਕੈਂਡਲ ਦੀ ਬਾਡੀ ਦੇ ਵਿਚਕਾਰ ਹੋਣ ਵਾਲਾ ਕੈਂਡਲ, ਉਹਨੂੰ Inside Candle ਕਿਹਾ ਜਾਂਦਾ ਹੈ। ਸੋ ਜਦੋਂ ਇਹ ਬਣ ਗਿਆ ਉਸ ਤੋਂ ਬਾਅਦ ਆਪਾਂ ਕੀ ਕਰਨਾ, ਲੋ ਮਾਰਕ ਕਰਕੇ ਰੱਖਿਆ, ਜਿਵੇਂ ਲੋ ਬ੍ਰੇਕ ਕਰਦਾ ਅਗਲਾ ਲਾਲ ਕੈਂਡਲ ਉਸੇ ਸਮੇਂ ਤੇ ਆਪਾਂ ਇਹਦੇ ਵਿੱਚ ਐਂਟਰੀ ਕਰ ਦੇਣੀ ਆ। ਤੇ ਜੇ ਆਪਾਂ ਗੱਲ ਕਰੀਏ ਸਟਾਪ ਲਾਸ ਦੀ, ਸੋ ਜਿਹੜਾ ਇਹਦੇ ਵਿੱਚ ਕੈਂਡਲ ਬਣਿਆ ਆ ਉਸ ਕੈਂਡਲ ਦਾ ਜਿਹੜਾ ਆਪਣਾ ਹਾਈ ਆ ਉਹ ਆਪਣਾ ਸਟਾਪ ਲਾਸ ਰਹੂਗਾ। ਜੇ ਵਾਪਸ ਆਣ ਕੇ ਮਾਰਕੀਟ ਇਹਦਾ ਹਾਈ ਬ੍ਰੇਕ ਕਰੂਗੀ ਸੋ ਫਿਰ ਆਪਾਂ ਸਟਾਪ ਲਾਸ ਲੈ ਕੇ ਨਿਕਲ ਜਾਣਾ ਹੈ। ਤੇ ਜੇ ਆਪਾਂ ਗੱਲ ਕਰੀਏ ਇਹਦੇ ਵਿੱਚ ਐਗਜ਼ਿਟ ਦੀ, ਪ੍ਰੋਫਿਟ ਬੁੱਕ ਕਰਨ ਦੀ, ਤੇ ਪ੍ਰੋਫਿਟ ਆਪਾਂ ਬੁੱਕ ਕਰਨਾ ਜਿਹੜਾ ਥੱਲੇ ਲਾਗੇ ਵਾਲਾ ਸਪੋਰਟ ਬਣਦਾ, ਜਦੋਂ ਮਾਰਕੀਟ ਉਹਦੇ ਤੱਕ ਪਹੁੰਚ ਜਾਂਦੀ ਉਹਨੂੰ ਟੱਚ ਕਰਦੀ ਉਸੇ ਸਮੇਂ ਤੇ ਆਪਾਂ ਇਹਦੇ ਵਿੱਚੋਂ ਪ੍ਰੋਫਿਟ ਲੈ ਕੇ ਨਿਕਲ ਜਾਣਾ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਅਪ ਟ੍ਰੈਂਡ ਦੇ ਵਿੱਚ ਇਹਦੀ ਕੀ ਪਹਿਚਾਣ ਆ ਤੇ ਅਪ ਟ੍ਰੈਂਡ ਦੇ ਵਿੱਚ ਕਿਵੇਂ ਆਪਾਂ ਐਂਟਰੀ ਕਰਨੀ ਹੈ। ਸੋ ਇੱਧਰ ਦੇਖੋ ਅਪ ਟ੍ਰੈਂਡ ਦੇ ਵਿੱਚ ਤੇ ਦੇਖੋ ਬਣਦਾ ਕਿੰਨੀ ਵਾਰ ਆ। ਡਾਊਨ ਟ੍ਰੈਂਡ ਦੇ ਵਿੱਚ ਦੇਖੋ ਇੱਥੇ ਬਣਿਆ, ਅਪ ਟ੍ਰੈਂਡ ਦੇ ਵਿੱਚ ਇੱਥੇ ਬਣਿਆ, ਫਿਰ ਇੱਥੇ ਬਣਿਆ। ਸੋ ਅਪ ਟ੍ਰੈਂਡ ਦੀ ਗੱਲ ਕਰਦੇ ਹਾਂ। ਸੋ ਅਪ ਟ੍ਰੈਂਡ ਦੇ ਵਿੱਚ ਕੀ ਕਰਨਾ ਆਪਾਂ, ਸਭ ਤੋਂ ਪਹਿਲਾ ਕੈਂਡਲ ਇੱਥੇ ਹੋਊਗਾ ਹਰਾ, ਡਾਊਨ ਟ੍ਰੈਂਡ ਦੇ ਵਿੱਚ ਕਿਹੜਾ ਲਾਲ, ਪਰ ਅਪ ਟ੍ਰੈਂਡ ਦੇ ਵਿੱਚ ਹਰਾ ਹੋਊਗਾ। ਤੇ ਹਰੇ ਕੈਂਡਲ ਦੀ ਬਾਡੀ ਦੇ ਵਿੱਚ, ਹਰੇ ਕੈਂਡਲ ਦਾ ਹਾਈ ਤੇ ਲੋ ਮਾਰਕ ਕਰ ਲਓ, ਇਹਦੀ ਬਾਡੀ ਦੇ ਵਿੱਚ ਇਹ ਜਿਹੜਾ ਜ਼ੋਨ ਬਣਦਾ ਹਾਈ ਤੇ ਲੋ ਵਾਲਾ, ਇਹਦੇ ਵਿੱਚ ਵਿੱਚ ਕੈਂਡਲ ਬਣੂਗਾ, ਲਾਲ ਕੈਂਡਲ ਬਣੂਗਾ। ਤੇ ਫਿਰ ਅਗੇਨ ਇਹ ਜਿਹੜਾ ਲਾਲ ਕੈਂਡਲ ਹੈਮਰ ਵਰਗਾ ਵੀ ਹੋ ਸਕਦਾ, ਸ਼ੂਟਿੰਗ ਸਟਾਰ ਵਰਗਾ ਵੀ ਹੋ ਸਕਦਾ ਤੇ ਪੂਰਾ ਲਾਲ ਵੀ ਹੋ ਸਕਦਾ, ਕੋਈ ਫਰਕ ਨਹੀਂ ਪੈਂਦਾ। ਪਰ ਇਹਦਾ ਜਿਹੜਾ ਹਾਈ ਤੇ ਲੋ ਆ ਪਿਛਲੇ ਹਰੇ ਕੈਂਡਲ ਦਾ, ਉਹਦੀ ਬਾਡੀ ਦੇ ਵਿਚਕਾਰ ਵਿਚਕਾਰ ਹੋਣਾ ਚਾਹੀਦਾ। ਸੋ ਉਹਦੀ ਬਾਡੀ ਦੇ ਵਿਚਕਾਰ ਆ।
ਸੋ ਇਸ ਕਰਕੇ ਇਹ ਕੀ ਆ? Inside candle. ਸੋ ਹਾਈ ਜਿਵੇਂ ਆਪਾਂ ਮਾਰਕ ਕਰਕੇ ਰੱਖਿਆ, ਜਦੋਂ ਹੀ ਅਗਲਾ ਕੈਂਡਲ ਹਾਈ ਬ੍ਰੇਕ ਕਰੂਗਾ, ਉਸੇ ਸਮੇਂ ਤੇ ਆਪਾਂ ਇਹਦੇ ਵਿੱਚ ਐਂਟਰੀ ਕਰ ਦੇਣੀ ਹੈ। ਤੇ ਜੇ ਆਪਾਂ ਸਟਾਪ ਲਾਸ ਦੀ ਗੱਲ ਕਰੀਏ, ਜਿਹੜਾ ਵੀ ਕੈਂਡਲ ਇੱਥੇ ਬਣਿਆ ਆ, ਭਾਵੇਂ ਸ਼ੂਟਿੰਗ ਸਟਾਰ ਵਰਗਾ ਆ, ਭਾਵੇਂ ਹੈਮਰ ਆਪਣਾ ਹੈਮਰ ਵਰਗਾ ਆ, ਭਾਵੇਂ ਪੂਰਾ ਲਾਲ ਆ, ਇਹਦਾ ਜਿਹੜਾ ਲੋ ਆ ਉਹ ਆਪਣਾ ਸਟਾਪ ਲਾਸ ਆ। ਜੇ ਵਾਪਸ ਮਾਰਕੀਟ ਆਣ ਕੇ ਇਹਦਾ ਲੋ ਬ੍ਰੇਕ ਕਰੂਗੀ, ਫਿਰ ਆਪਾਂ ਸਟਾਪ ਲਾਸ ਲੈ ਕੇ ਨਿਕਲ ਜਾਣਾ। ਤੇ ਜੇ ਆਪਾਂ ਗੱਲ ਕਰੀਏ ਪ੍ਰੋਫਿਟ ਬੁੱਕ ਕਰਨ ਦੀ, ਐਗਜ਼ਿਟ ਕਰਨ ਦੀ, ਸੋ ਅਗਲਾ ਜਿਹੜਾ ਆਪਣਾ ਬਣਦਾ ਹੈ ਰੈਜ਼ਿਸਟੈਂਸ, ਜਿਵੇਂ ਉਹਨੂੰ ਟੱਚ ਕਰੂਗੀ, ਉੱਥੋਂ ਆਪਾਂ ਆਪਣਾ ਪ੍ਰੋਫਿਟ ਬੁੱਕ ਕਰਕੇ ਐਗਜ਼ਿਟ ਕਰਕੇ ਜਿੰਨਾ ਵੀ ਪ੍ਰੋਫਿਟ ਬਣਦਾ ਹੈ ਲੈ ਕੇ ਨਿਕਲ ਜਾਣਾ ਹੈ।